ਇੱਥੇ ਇਹ ਘਟਨਾ ਵਾਪਰੀ ਪਿੰਡ ਮਹਿਮੇ ਵਾਲਾ, ਅਸੀਂ ਅੱਜ ਉੱਥੇ ਵੀ ਗਏ ਸੀਗੇ। ਉਹ ਸੋਸ਼ਲ ਮੀਡੀਆ ਤੇ ਇੱਕ ਅਫਵਾਹ ਫੈਲਾਈ ਗਈ ਸੀ ਵੀ ਪਿੰਡ ਦੇ ਲੋਕਾਂ ਨੇ ਜਿਹੜਾ ਕੋਈ ਮਦਦ ਨਹੀਂ ਕੀਤੀ। ਤੁਹਾਡਾ ਇਹਦੇ ਤੇ ਕੀ ਕਹਿਣਾ ਹੈਗਾ?
ਨਹੀਂ, ਬਿਲਕੁਲ ਇਹ ਅਫਵਾਹ ਗਲਤ ਆ ਜੀ। ਬਹੁਤ ਸਾਥ ਦਿੱਤਾ ਸਾਡਾ। ਸਾਡੇ ਨਗਰ ਨੇ ਵੀ ਸਾਨੂੰ ਬਹੁਤ ਸਾਥ ਦਿੱਤਾ, ਸਾਨੂੰ ਮਹਿਮੇ ਵਾਲੇ ਨੇ ਵੀ ਬਹੁਤ ਸਾਥ ਦਿੱਤਾ ਔਰ ਪੈਸੇ ਵੀ ਬਹੁਤ ਇਕੱਠੇ ਕਰਕੇ ਦਿੱਤੇ ਆ। ਜਿੱਥੋਂ ਵੀ ਪੈਸਾ ਸਾਡੇ ਘਰੇ ਇੱਕ ਇੱਕ ਰੁਪਈਆ ਜਾਂ ਕਿਸੇ ਦਾ ਚੱਲ ਕੇ ਆਇਆ, ਅਸੀਂ ਉਸ ਪਰਿਵਾਰ ਦੇ ਧੰਨਵਾਦੀ ਹਾਂ। ਮਹਿਮੇ ਵਾਲੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ। ਸਾਡੇ ਬਿਲਕੁਲ, ਬਿਲਕੁਲ ਕੀਤੀ ਹੈ ਜੀ।
ਪੈਸੇ ਵੱਲੋਂ ਵੀ ਮਦਦ ਕੀਤੀ ਹੈ?
ਸਾਰੇ ਪਾਸੇ ਉਹਨਾਂ ਨੇ ਮਦਦ ਕੀਤੀ ਹੈ। ਉਹਨਾਂ ਨੇ ਗੱਡੀਆਂ ਵੀ ਆਪਦੀਆਂ ਲਿਆਂਦੀਆਂ, ਭਜਾਈਆਂ।
ਜਾਣੀ ਤੁਹਾਨੂੰ ਲੱਗਦਾ ਵੀ ਮਹਿਮੇ ਵਾਲੇ ਪਿੰਡ ਦਾ ਕੋਈ ਕਸੂਰ ਨਹੀਂ ਹੈਗਾ?
ਕਿਸੇ ਦਾ ਕਸੂਰ ਨਹੀਂ ਜੀ।
ਸੋ ਇਹ ਨੇ ਗਗਨਦੀਪ ਦੇ ਚਾਚਾ ਜੀ ਸਰਦਾਰ ਗਿਆਨ ਸਿੰਘ ਜੀ ਔਰ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਬੈਠੇ ਸਰਦਾਰ ਬੱਗਾ ਸਿੰਘ ਜੀ। ਸੋ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਜੋ ਮਹਿਮੇ ਵਾਲੇ ਪਿੰਡ ਦੇ ਲੋਕਾਂ ਬਾਰੇ ਪ੍ਰਚਾਰ ਕੀਤਾ ਜਾ ਰਿਹਾ, ਉਹ ਬਿਲਕੁਲ ਗਲਤ ਹੈ। ਅਸੀਂ ਜਿਹੜਾ ਹੈਗਾ ਉਸ ਪਿੰਡ ਦੇ ਨਾਲ ਸਾਨੂੰ ਕੋਈ ਗੁੱਸਾ ਗਿਲਾ ਨਹੀਂ। ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਹਿਮੇਵਾਲਾ, ਜਿੱਥੇ ਗਗਨਦੀਪ ਸਿੰਘ ਜੋ ਕਿ firefighter ਅੱਗ ਬੁਝਾਉਂਦਾ ਹੋਇਆ ਅੱਗ ਦੀ ਲਪੇਟ ਦੇ ਵਿੱਚ ਆਇਆ। ਅਸੀਂ ਬਿਲਕੁਲ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਉਸ ਨੂੰ ਅੱਗ ਲੱਗੀ ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਧਰਲੇ ਪਾਸੇ ਖੇਤ ਹੈ ਤੇ ਇਧਰਲੇ ਪਾਸੇ ਜਿਹੜਾ ਸੜਕ ਦੇ ਇਧਰਲੇ ਪਾਸੇ ਪਿੰਡ ਹੈਗਾ ਔਰ ਵਿੱਚ ਸਿਰਫ ਕਹਿ ਲਓ ਕਿ ਵੀ 15-16 ਫੁੱਟ ਦਾ ਰਸਤਾ ਹੈਗਾ ਹੈ। ਔਰ ਇਹ ਅੱਗ ਜਿਹੜੀ ਇੱਥੋਂ ਤੱਕ ਪਹੁੰਚ ਚੁੱਕੀ ਸੀਗੀ, ਖੇਤਾਂ ਦੇ ਬਿਲਕੁਲ ਮੁੱਢ ਦੇ ਵਿੱਚ, ਪਿੰਡ ਦੇ ਮੁੱਢ ਦੇ ਵਿੱਚ ਅੱਗ ਪਹੁੰਚ ਗਈ ਸੀ ਤੇ ਗਗਨਦੀਪ ਸਿੰਘ ਆਪਣੀ ਬਹਾਦਰੀ ਦੇ ਨਾਲ ਜਿਹੜਾ ਹੈਗਾ ਇਸ ਅੱਗ ਨੂੰ ਵਾਪਸ ਮੋੜ ਕੇ ਲੈ ਕੇ ਗਿਆ ਖੇਤਾਂ ਵੱਲ ਨੂੰ। ਉਹਨੇ ਜਿਹੜੀ ਅੱਗ ਹੈ ਉਹ ਪਿੰਡ ਦੇ ਵਿੱਚ ਨਹੀਂ ਜਾਣ ਦਿੱਤੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਪਾਣੀ ਲੱਗਿਆ ਹੋਇਆ ਇਸ ਖੇਤ ਨੂੰ, ਇਸ ਖੇਤ ਦੇ ਵਿੱਚ ਅੱਗ ਲੱਗੀ ਹੋਈ ਸੀ ਔਰ ਬਿਲਕੁਲ ਉਹ ਅਗਲੀ ਪੈਲੀ ਜਿਹੜੀ ਅਗਲੀ ਕਿੱਲਾ ਜਿਹੜਾ ਤੁਹਾਨੂੰ ਦਿਖ ਰਿਹਾ, ਪਾਣੀ ਤੋਂ ਅਗਲਾ ਕਿੱਲਾ, ਇਸ ਕਿੱਲੇ ਦੇ ਵਿੱਚ ਗਗਨਦੀਪ ਨੂੰ ਅੱਗ ਪਈ ਔਰ ਉਸ ਤੋਂ ਬਾਅਦ ਜਿਹੜਾ ਤੁਰੰਤ ਉਹਨੂੰ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹਸਪਤਾਲ ਲੈ ਕੇ ਜਾਇਆ ਗਿਆ, ਪਰ ਜਿੱਥੇ ਉਹ 20-21 ਦਿਨ ਦਾਖਲ ਰਹਿਣ ਤੋਂ ਬਾਅਦ ਅੰਤ ਜਿਹੜਾ ਮੌਤ ਦੇ ਮੂੰਹ ਜਾ ਪਿਆ। ਸੋ ਆਪਾਂ ਇਸ ਸਬੰਧ ਦੇ ਵਿੱਚ ਇੱਥੇ ਨਗਰ ਦੇ ਕੁਝ ਲੋਕ ਇਕੱਠੇ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਸ ਦਿਨ ਕੀ ਘਟਨਾ ਵਾਪਰੀ ਤੇ ਜੋ ਪਿੰਡ ਮਹਿਮੇਵਾਲਾ ਤੇ ਦਾਗ ਲੱਗਿਆ ਕਿ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਇੱਕ ਗੱਲ ਬੜੀ ਪ੍ਰਚਾਰੀ ਗਈ ਕਿ ਵੀ ਮਹਿਮੇ ਵਾਲੇ ਪਿੰਡ ਦੇ ਲੋਕਾਂ ਨੇ ਜਿਹੜਾ ਕੋਈ ਮਦਦ ਨਹੀਂ ਕੀਤੀ। ਇਹਨਾਂ ਤੋਂ ਜਾਣਾਂਗੇ ਕਿ ਉਸ ਦਿਨ ਕੀ ਘਟਨਾ ਵਾਪਰੀ ਸੀਗੀ ਤੇ ਕੀ ਕੁਝ ਇੱਥੇ ਹੋਇਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਆਪਣਾ ਉਹ ਉਸ ਦਿਨ ਜਿਹੜੀ ਘਟਨਾ ਵਾਪਰੀ ਇੱਥੇ ਗਗਨਵੀਰ ਨੂੰ ਅੱਗ ਲੱਗੀ, ਕੀ ਘਟਨਾ ਸੀਗੀ ਉਹ ਇੱਥੇ ਕਿਹੜੇ ਖੇਤ ਦੇ ਵਿੱਚ?
ਹਾਂਜੀ, ਹਾਂਜੀ। ਇੱਥੇ ਮੈਂ ਮੌਜੂਦ ਨਹੀਂ ਸੀਗਾ ਕੋਲੇ, ਮੌਕੇ ਤੇ ਦੱਸਣ ਦੀ ਗੱਲ ਇਹ ਆ ਵੀ ਉੱਥੇ ਜਦੋਂ ਅੱਗ ਪਿੰਡ ਨੂੰ ਪੈ ਨਿਕਲੀ ਤੇ ਉਹ ਬੁਝਾਉਂਦਾ ਸੀਗਾ ਆਪਣੇ ਪਿੰਡ ਨੂੰ, ਬਚਾਉਂਦਾ ਬਚਾਉਂਦੇ ਨੂੰ ਅੱਗ ਤੇ ਉਹਨੂੰ ਆਪ ਨੂੰ ਪੈ ਨਿਕਲੀ। ਠੀਕ ਹੈ ਨਾ, ਮੈਂ ਮੌਜੂਦ ਹੈ ਨਹੀਂ ਸੀ ਇੱਥੇ, ਮੈਂ ਕੋਠੇ ਪਿੰਡ ਤੂੜੀ ਬਣਾਉਂਦਾ ਸੀਗਾ।
ਓਕੇ ਓਕੇ ਓਕੇ, ਤੁਸੀਂ ਇੱਥੇ ਹੈ ਨਹੀਂ?
ਹੋਰ ਕਿਹੜਾ ਬਾਈ ਮੌਜੂਦ ਸੀਗਾ?
ਸੀਗਾ ਜੀ ਇੱਥੇ? ਸੀਗੇ ਜੀ ਇੱਥੇ ਸਾਰੇ।
ਤੁਸੀਂ ਸੀਗੇ ਜੀ ਮੌਕੇ ਤੇ?
ਹਾਂਜੀ, ਬਿਲਕੁਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕੀ ਉਸ ਦਿਨ ਵਾਰਦਾਤ ਹੋਈ ਇੱਥੇ, ਕੀ ਘਟਨਾ ਵਾਪਰੀ?
ਬਾਅਦ ਜੀ ਅੱਗ ਜੀ ਬਹੁਤ ਜ਼ਿਆਦਾ ਲੱਗੀ, ਸਾਨੂੰ ਤਾਂ ਸਾਡੇ ਪਿੰਡ ਮੱਚਣ ਦਾ ਡਰ ਸੀਗਾ।
ਅੱਛਾ ਜੀ।
ਅਸੀਂ ਫੇਰ ਵੀ ਬਹੁਤ ਜਿੰਨੀ ਕੁ ਕੋਸ਼ਿਸ਼, ਜਿੰਨਾ ਕੁ ਸਾਡੇ ਪਿੰਡ 'ਚ ਜਨਸੰਖਿਆ ਸੀਗੀ, ਜਿੰਨੇ ਕੁ ਬੁੜੀਆਂ ਬੰਦੇ ਸੀਗੇ, ਅਸੀਂ ਬਹੁਤ ਜ਼ੋਰ ਲਾਇਆ। ਉਹ ਜਿਹੜਾ ਗੱਡੀ ਦਾ ਸਾਡੇ ਤੇ ਲੱਗਾ, ਉਹ ਕੁਦਰਤੀ ਗੱਡੀ ਇਹਨਾਂ ਦੀ ਮੌਕੇ ਤੇ ਪਹੁੰਚ ਗਈ। ਸਾਡੇ ਬੰਦੇ ਗੱਡੀਆਂ ਲੈਣ ਪਹੁੰਚ ਗਏ ਕਿ ਚਾਰ ਪੰਜ ਗੱਡੀਆਂ ਤਾਂ ਇਸੇ ਰੋਡ ਤੇ ਸਾਡੇ ਘਰਾਂ ਦੇ ਵਿੱਚ ਖੜੀਆਂ, ਜਿਹੜੇ ਅਸੀਂ ਬਾਹਰ ਖੋਲਣ ਜੋਗੇ ਨਹੀਂ ਸੀ, ਅਸੀਂ ਕੱਢਣ ਜੋਗੇ ਨਹੀਂ ਸੀ ਗੱਡੀਆਂ।
ਹੂੰ, ਅੱਗ ਕਰਕੇ।
ਅੱਗ ਕਰਕੇ। ਉਹਦਾ ਨੁਕਸਾਨ ਐ ਕਰਕੇ ਹੋ ਗਿਆ ਤੇ ਜਿਹੜੇ ਸਾਡੇ ਤੇ ਦੋਸ਼ ਲੱਗਦੇ, ਅਸੀਂ ਬਹੁਤ ਕੋਸ਼ਿਸ਼ ਕੀਤੀ, ਜਿੰਨਾ ਕੁ ਸਾਡਾ ਪਿੰਡ 20-22 ਘਰਾਂ ਸੀ ਤੇ ਘੱਟੋ ਘੱਟ ਸਾਡੇ ਬੁੜੀਆਂ ਬੰਦੇ ਜਿੰਨੇ ਵੀ ਸੀਗੇ, ਅਸੀਂ ਫੁੱਲ ਕੋਸ਼ਿਸ਼ ਪੂਰੀ ਕੋਸ਼ਿਸ਼ ਕੀਤੀ।
ਨਹੀਂ, ਤੁਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਿੰਨੇ ਕੁ ਮਿੰਟ ਲੇਟ ਹੋਇਆ ਉਹ ਇਸ ਕਰਕੇ ਵੀ ਜਣੀ?
ਉਹ ਬਿਲਕੁਲ ਹੀ ਜੀ ਇੱਥੋਂ ਲਿਜਾਣ ਚ ਲੇਟ ਨਹੀਂ ਹੋਇਆ ਬਿਲਕੁਲ ਜੀ। ਕੁਦਰਤੀ ਬਸ ਇਹ ਚੱਕੀ ਆਉਂਦੇ ਇਧਰੋਂ ਸਾਡੇ ਬੰਦੇ, ਉਧਰੋਂ ਇਹਨਾਂ ਦੀ ਗੱਡੀ ਆ ਗਈ।
ਗੱਡੀ ਆ ਗਈ।
ਗੱਡੀ ਦੇ ਵਿੱਚ ਇੱਥੋਂ ਪਾ ਲਿਆ, ਜਨਾਨੀਆਂ ਖੜੀਆਂ, ਔਰਤਾਂ ਖੜੀਆਂ ਸਾਰੀਆਂ, ਇਹਨਾਂ ਨੂੰ ਸਾਰੀਆਂ ਪਤਾ ਜੀ ਇੱਥੇ।
ਪਾਣੀ ਧਾਣੀ ਵੀ ਇਹਨਾਂ ਨੂੰ।
ਸਰ, ਐਸੇ ਮੋਟਰ ਤੇ ਅਸੀਂ ਬਹੁਤ ਯਾਨੀ ਹੈਲਪ ਕੀਤੀ।
ਅੱਛਾ ਜੀ।
ਜਿੰਨਾ ਅਸੀਂ ਵੇਖਿਆ ਉਦੋਂ ਹੀ ਲੈ ਗਏ।
ਹੋਰ ਕਿਸੇ ਨੇ ਕੋਈ ਵੇਖਿਆ ਉਸ ਟਾਈਮ ਬਾਈ?
ਬਹੁਤ ਹੈਲਪ ਜ਼ਿਆਦਾ ਕੀਤੀ। ਜਿਹੜੇ ਸਾਡੇ ਤੇ ਦੋਸ਼ ਲੱਗ ਰਹੇ, ਬੇਬੁਨਿਆਦ ਲੱਗ ਰਹੇ ਆ।
ਬਿਲਕੁਲ।
ਵੀ ਮਹਿਮੇ ਵਾਲੇ ਪਿੰਡ ਨੇ ਹੈਲਪ ਨਹੀਂ ਕੀਤੀ, ਉਹ
ਹੈਲਪ ਨਹੀਂ ਕੀਤੀ, ਮਹਿਮੇ ਵਾਲਾ ਤਾਂ ਆਪ ਮੱਚਦਾ ਜਾਂਦਾ ਸੀ।
ਕੀ ਨਾਮ ਹੈ ਜੀ ਆਪਣਾ ਬਾਈ ਜੀ?
ਹਰਭਜਨ ਸਿੰਘ।
ਹਾਂ, ਤੁਹਾਡੇ ਤੇ ਪਿੰਡ ਤੇ ਦੋਸ਼ ਲੱਗੇ ਆ ਕਿ ਵੀ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ।
ਮਦਦ ਕਿਉਂ ਨਹੀਂ ਕੀਤੀ? ਪਿੰਡ ਤਾਂ ਮੂਹਰੇ ਸੀਗਾ ਸਾਰਾ।
ਅੱਛਾ ਜੀ।
ਸਾਰਾ ਪਿੰਡ ਮੂਹਰੇ ਸੀ, ਸਾਰਾ ਹੀ।
ਗੱਡੀਆਂ ਕੱਢਣ
ਪਾਣੀ ਧਾਣੀ ਜੋ ਵੀ ਫਾਇਤੋ ਜਿੱਥੋਂ ਤੱਕ ਉੱਥੋਂ ਤੱਕ ਕੀਤੀ। ਉਹ ਤਾਂ ਜਿਹੜੀ ਸਰਕਾਰ ਨੇ ਦੋਸ਼ ਲਾਉਣਾ ਉਹ ਸਾਡੇ ਤੇ ਲਾ ਲੇ, ਕੋਈ ਲੱਖ ਲਾ ਲੇ।
ਨਹੀਂ, ਅਸੀਂ ਉਹਨਾਂ ਦੇ ਫਾਦਰ ਨਾਲ ਗੱਲ ਕੀਤੀ, ਉਹਦੇ ਚਾਚੇ ਨਾਲ ਗੱਲ ਕੀਤੀ, ਉਹਨਾਂ ਦੇ ਮਨ 'ਚ ਤੁਹਾਡੇ ਪ੍ਰਤੀ ਕੋਈ ਰੋਸ ਨਹੀਂ। ਉਹ ਤਾਂ ਕਹਿੰਦੇ ਕਿ ਪਿੰਡ ਮਹਿਮੇ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ।
ਬਹੁਤ ਮਦਦ ਕੀਤੀ, ਬਹੁਤ, ਜਿੰਨੇ ਵੀ ਹੋਈ ਉਨੀ।
ਤੇ ਬਾਕੀ ਅਸੀਂ ਪੈਸੇ ਵੀ ਦੇ ਕੇ ਆਏ ਇਕੱਠੇ ਕਰਕੇ 50,000 ਰੁਪਇਆ ਜੀ।
ਹਾਂ, ਅੱਛਾ, 50,000 ਰੁਪਇਆ ਇਕੱਠਾ ਕਰਕੇ ਨਹੀਂ, ਉਹ ਵੀ ਉਹਨਾਂ ਨੇ ਵੀ ਦੱਸਿਆ ਵੀ ਸਾਨੂੰ ਪੇਮੈਂਟ
ਲੁਧਿਆਣੇ ਜਾ
11,000 ਉਹ ਬਾਅਦ ਚ ਗਿਆ, 61,000 ਰੁਪਇਆ ਗਿਆ ਜਾਨੀ 50,000 ਰੁਪਇਆ ਇਹਦੇ ਹੱਥੀਂ ਗਿਆ, 11,000 ਰੁਪਇਆ ਉਦੋਂ ਬਾਅਦ ਚ ਗਿਆ, 61,000 ਰੁਪਇਆ ਗਿਆ।
61,000।
ਹਾਂ, ਸਾਡੇ ਪਿੰਡ ਵੱਲੋਂ ਇੱਥੋਂ ਜਿਹੜੀ ਸਹਾਇਤਾ ਕੱਟ ਕੇ।
25-30 ਘਰ ਆ ਆਪਣੇ, ਹਨਾ?
ਹਾਂ ਬਸ।
ਨਹੀਂ ਨਹੀਂ, ਥੋੜੇ ਹੀ ਹੋਣੇ, 25-30 ਤਾਂ ਨਹੀਂ ਹੋਣੇ ਵੈਸੇ।
ਹਾਂਜੀ ਮਾਤਾ ਜੀ, ਕੀ ਨਾਮ ਹੈ ਆਪਣਾ?
ਹਰਬੰਸ ਕੌਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਵੀਰ ਜੀ, ਜਦੋਂ ਅੱਗ ਲੱਗੀ ਆ, ਉਹ ਉੱਥੋਂ ਅੱਗ ਲੱਗੀ ਆ, ਮੇਰਾ ਮੁੰਡੇ ਨੇ ਆ ਕੇ ਦੱਸਿਆ ਘਰੇ ਅੱਗ ਲੱਗ ਗਈ ਆ।
ਅੱਛਾ।
ਇਹ ਅਸੀਂ ਇਹ ਟਰੈਕਟਰ ਦੇ ਮਗਰ ਪਾਣੀ ਵਾਲੀ ਸੀ ਟੈਂਕੀ ਪਾਉਣ ਲੱਗੇ ਸੀ, ਉਹ ਸਾਮੇ ਇੱਥੋਂ ਪਈ ਨਿਕਲੀ ਤੋਂ।
ਅੱਛਾ ਜੀ।
ਜਦੋਂ ਅੱਗ ਬਾਹਲੀ ਆ ਗਈ, ਉਧਰੋਂ ਤਾਂ ਗੱਡੀ ਆਲਿਆਂ ਨੂੰ ਫੋਨ ਕਰਤਾ, ਮੁੰਡੇ ਨੇ ਰੌਲਾ ਪਾਇਆ ਅੱਗ ਲੱਗ ਗਈ ਪਿੰਡ ਟਾਂਗਰ ਨੂੰ ਅੱਗ ਲੱਗ ਗਈ, ਘਰਾਂ ਨੂੰ ਆਊਗੀ।
ਅੱਛਾ।
ਮੇਰੇ ਮੁੰਡੇ ਨੇ ਤੇ ਖੇਤਾਂ ਵਾਲੇ ਸੀਗੇ, ਉਹ ਦੂਰ ਸੀ, ਹੁਣ ਖੇਤਾਂ ਵਾਲੇ ਵਿਚਾਰੇ ਆ ਤਾਂ ਗਏ ਹੰਭ ਹੰਭਾ ਕੇ, ਤੇ ਉਹਨਾਂ ਨੂੰ ਅੱਗ ਨੇ ਸਾਡੇ ਕੋਲ ਬੇਬਾਰਾ ਕੀਤੇ ਕੰਮ ਇਹ। ਅਸੀਂ ਇੱਥੇ ਮੈਂ ਮੋਟਰ ਚਲਾਈ ਆ, ਪਾਈਪ ਲਾ ਕੇ ਟੈਂਕ ਪਾਣੀ ਛਿੜਕੀ ਗਏ ਆ। ਮੇਰੇ ਤਾਂ ਘਰ ਵੀ ਮੱਚ ਜਾਣਾ ਸੀਗਾ।
ਹਾਂ, ਤੇ ਤੁਹਾਡੇ ਪਸ਼ੂ ਵੀ ਇੱਥੇ ਨੇੜੇ ਬੰਨੇ?
ਆਹ ਨਾਲ ਹੀ ਪਸ਼ੂ ਬੰਨੇ, ਪਸ਼ੂ ਸਾਡੇ ਬਿਮਾਰ ਹੋਏ ਖੜੇ ਵੀਰ ਜੀ।
ਅੱਛਾ।
ਹਾਂ।
ਅਸੀਂ ਨਾ ਹੁਣ ਤੇ ਚੌਥੇ ਦਿਨ ਪਿੱਛੇ ਡਾਕਟਰ ਸੱਦਦੇ, ਟੀਕੇ ਲਵਾਉਂਦੇ ਪਸ਼ੂਆਂ ਦੇ। ਸੇਕ ਪੈ ਕੇ ਮੈਨੂੰ ਆਂਹਦੇ ਪਸ਼ੂ ਛੱਡ ਦੇ, ਮੈਂ ਪਸ਼ੂ ਨਹੀਂ ਛੱਡਣੇ। ਫਿਰ ਕਿਤੇ ਮੈਂ ਮੁੰਡੇ ਵੱਲ ਨੂੰ ਭੱਜਦੀ ਸੀਗੀ, ਵਿੱਚ ਹੀ ਮੁੰਡਾ ਮੱਚਿਆ ਪਿਆ ਸੀ। ਮੈਂ ਤਾਂ ਆਖਿਆ ਕਿਤੇ ਮੇਰਾ ਵੀ ਮੁੰਡਾ ਗੁਰਪ੍ਰੀਤ ਆ ਵਿੱਚ, ਮੇਰਾ ਵੀ ਵਿੱਚ ਮੁੰਡਾ ਟਰੈਕਟਰ ਲੈ ਕੇ ਗਿਆ ਸੀਗਾ।
ਅੱਛਾ।
ਉਹ ਬੌਟਕਾਂ ਦੋਵਾਂ ਨੇ ਤੇ ਟੈਂਕੀ ਮਸਾਂ ਪਵਾਈ ਪਾਣੀ ਵਾਲੀ। ਉਹ ਵੀ ਆਫ ਗਈਆਂ ਜਦੋਂ ਅੱਗ ਆ ਗਈ ਆ ਮੂਹਰੇ, ਉਹਨਾਂ ਤੋਂ ਨਾ ਪਵੇ ਟੈਂਕੀ। ਤੇ ਬੰਦਾ ਕੋਈ ਨਹੀਂ ਸੀ ਟੈਂਕੀ ਪਵਾਉਣ ਵਾਲਾ ਘਰੇ ਸਾਡੇ।
ਬੰਦੇ ਤਾਂ ਬਾਹਰ ਹੀ
ਮਾਤਾ ਜੀ, ਤੁਹਾਡੇ ਪਿੰਡ ਤੇ ਇਲਜ਼ਾਮ ਲੱਗਿਆ ਕਿ ਵੀ ਜਿਹੜਾ ਇੱਥੇ ਕਿਸੇ ਨੇ ਮਦਦ ਨਹੀਂ ਕੀਤੀ, ਕਿਸੇ ਨੇ ਗੱਡੀ ਨਹੀਂ ਕੱਢੀ।
ਇਹ ਝੂਠੀ ਗੱਲ ਆ ਵੀਰ, ਇਹ ਝੂਠੀ ਆ। ਇਹ ਝੂਠੀ ਗੱਲ ਆ ਵੀਰ ਜੀ।
ਬਾਈ, ਬਾਹਰ ਹੀ ਖੋਲ੍ਹਣ ਜੋਗਰੇ ਨਹੀਂ ਸੀ।
ਪਿੰਡ ਦੇ ਜਿੰਨਾ ਕੁ ਪਿੰਡ ਹੈਗਾ, ਓਨਾ ਕੁ ਪਿੰਡ ਪਹੁੰਚਿਆ ਬਹੁਤ ਹਿੰਬ ਹਵਾ ਕੇ। ਪਿੰਡ ਦੇ ਖੇਤਾਂ ਵਾਲੇ ਵੀ ਸਾਡੇ ਜਿੰਨੇ ਸੀ, ਜਿੱਥੋਂ ਜਿੱਥੋਂ ਪਤਾ ਲੱਗਿਆ ਸਾਰੇ ਖੇਤਾਂ ਵਾਲੇ ਵੀ ਆਏ ਸਾਡੇ।
ਬੁੱਗੀਪੁਰੇ ਦੇ ਆਏ ਜੀ।
ਬੁੱਗੀਪੁਰੇ ਦੇ ਵੀ ਆਏ ਆ, ਭੋਨੇ ਦੇ ਵੀ ਆਏ ਆ।
ਪ੍ਰਸ਼ਾਸਨ
ਉਹਦੇ ਸਾਰੇ ਆ ਗਏ ਜਿਵੇਂ ਜਿਵੇਂ ਪਤਾ ਲੱਗ, ਸਿੰਘਾਂ ਵਾਲੇ ਵੀ ਆਈ ਆ ਗੱਡੀ ਲੈ ਕੇ ਪਾਣੀ ਆਏ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ?
ਇਹ ਪ੍ਰਸ਼ਾਸਨ ਆ ਕੇ ਮੌਕਾ ਵੇਖੇ ਵੀ ਇਹ ਬੰਦੇ ਜਿਹੜੀ ਸਾਈਡ ਤੇ ਅੱਗ ਲੱਗੀ ਵੀ ਨਿਕਲਣ ਜੋਗਾ ਪਿੰਡ ਸੀਗਾ ਜਾਂ ਕਿਸੇ ਪਾਸੇ। ਜੇ ਸਾਡੀ ਦੋ ਤਿੰਨ ਪਿੰਡ, ਇੱਕ ਬੋਨਾ, ਇੱਕ ਬੁੱਗੀਪੁਰਾ, ਜੇ ਸਾਡੀ ਮਦਦ ਨਾ ਕਰਦੇ, ਸਾਡਾ ਤਾਂ ਜੀ ਅੱਧਾ ਪਿੰਡ ਮੱਚਣ ਵਾਲਾ ਸੀਗਾ ਜੇ ਕਿਤੇ ਹਵਾ ਤੇਜ਼ ਹੋ ਜਾਂਦੀ। ਬਚਾ ਹੀ ਨਹੀਂ ਸਕਦਾ, ਨਾ ਪ੍ਰਸ਼ਾਸਨ ਬਚਾ ਸਕਦਾ ਨਾ ਕੋਈ ਨਹੀਂ ਬਚਾ ਨਹੀਂ ਸਕਦਾ ਜੇ ਸਾਡੀ ਉਹ ਦੋ ਪਿੰਡ ਮਦਦ ਨਾ ਕਰਦੇ।
ਉਹ ਮੁੰਡਾ ਮੇਰਾ ਟਰੈਕਟਰ ਲੈ ਕੇ ਵਿੱਚ ਖੜਾ ਗੱਡੀ।
ਬੋਨਾ, ਬੁੱਗੀਪੁਰਾ। ਇਹ ਅੱਗ ਲਾਈ ਗਈ ਸੀ ਕਿ ਆਪਣੇ ਆਪ ਲੱਗੀ?
ਨਹੀਂ ਲੱਗੀ ਜੀ, ਸਾਨੂੰ ਇਹ ਗੱਲ
ਇਹ ਨਹੀਂ ਪਤਾ ਲੱਗੀ, ਉਹ ਗੁਰਦੁਆਰੇ ਤੋਂ ਪਿੱਛੇ।
ਗੁਰਦੁਆਰੇ ਪਿੱਛੇ ਲੱਗੀ।
ਗੁਰਦੁਆਰੇ ਤੋਂ ਪਿੱਛੇ।
ਟਾਂਗਰ ਮੱਚਿਆ ਕਿ
ਟਾਂਗਰ ਮੱਚਿਆ, ਟਾਂਗਰ।
ਟਾਂਗਰ ਕੁਛ ਟਾਂਗਰ ਹੈ ਜੀ, ਕੁਛ ਨਾਲ ਆਪਣਾ ਟਾਂਗਰ ਪਿਆ ਸੀਗਾ, ਉਹ ਹੈਗੀ 6-7 ਕਨਾਲਾਂ ਕਣਕ
ਨਾੜ ਵੀ ਮੱਚਿਆ। ਕਣਕ ਵੀ ਸੀਗੀ।
ਅੱਛਾ, 6-7 ਕਨਾਲਾਂ ਕਣਕ।
ਹਾਂਜੀ, ਤੇ 2 ਕਨਾਲ ਇੱਕ ਘਰ ਦੀ ਸੀਗੀ।
ਤੇ ਕਿੰਨੇ ਕਿੱਲਿਆਂ 'ਚ ਕੁੱਲ ਅੱਗ ਸੀਗੀ?
ਇਹ 60-70 ਕਿੱਲੇ।
60-70 ਕਿੱਲੇ ਹੋਣਗੇ ਜੀ।
ਠੀਕ ਹੈ, ਠੀਕ ਹੈ।
ਆਹ ਮੁੰਡਾ ਟਰੈਕਟਰ ਲੈ ਕੇ
ਕੀ ਕਹਿਣਾ ਚਾਹੋਗੇ ਬਾਈ ਜੀ, ਜੋ ਸਰਕਾਰ ਵੱਲੋਂ ਉਹਨੂੰ ਹਲੇ ਤੱਕ ਕੋਈ ਐਲਾਨ ਨਹੀਂ ਕੀਤਾ ਗਿਆ, ਕੱਲ੍ਹ ਨੂੰ ਮੰਤਰੀ ਸਾਹਿਬ ਆ ਰਹੇ ਆ, ਕੀ ਕਹਿਣਾ ਚਾਹੋਗੇ
ਸਰਕਾਰ ਨੂੰ ਜੀ ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡਾ ਇਹ ਤੀਜਾ ਚਾਂਸ ਹੈ, ਇੱਕ ਸਾਲ ਹੀ ਵਿੱਚ ਦੀ ਲੰਘਿਆ। ਅੱਗੇ ਇੱਕ ਸਾਲ ਪਹਿਲਾਂ ਇੰਨਾ ਹੀ ਏਰੀਆ ਅੱਗੇ ਪਹਿਲਾਂ ਮੱਚ ਚੁੱਕਿਆ, ਇੰਨੇ ਏਰੀਏ 'ਚ ਪਹਿਲਾਂ ਲੱਗ ਚੁੱਕੀ ਹੈ। ਜਦੋਂ ਮੱਚਦਾ ਸਾਡਾ ਇੰਨਾ ਹੀ ਏਰੀਆ ਮੱਚਦਾ, ਇੰਨੇ ਏਰੀਏ ਦਾ ਸਾਨੂੰ ਇੰਨਾ ਡਰ ਆ ਵੀ ਜੇ ਸਾਡੇ ਪਿੰਡ ਵੱਲ ਨੂੰ ਵਾਹ ਹੋਵੇ, ਸਾਡਾ ਪਿੰਡ ਜਿੰਨੇ ਕੁ 20, 25, 30 ਘਰ ਆ, ਬਚ ਨਹੀਂ ਸਕਦੇ। ਸਾਡੀ ਸਰਕਾਰ ਨੂੰ ਇਹੀ ਮੰਗ ਆ ਵੀ ਇੱਥੇ ਦੂਜੇ ਤੀਜੇ ਸਾਲ ਚਾਂਸ ਹੁੰਦਾ, ਇੱਕ ਸਾਲ ਛੱਡ ਕੇ ਤੀਜੇ ਸਾਲ ਚਾਂਸ ਹੋਇਆ ਫੇਰ। ਅੱਗੇ ਪਹਿਲਾਂ ਵੀ ਹੋਇਆ, ਉਦੋਂ ਰਾਤ ਨੂੰ ਹੋਇਆ ਸੀਗਾ, ਉਦੋਂ ਵੀ ਅਸੀਂ ਜਾ ਕੇ ਬਹੁਤ ਹਿੰਮਤ ਕੀਤੀ ਜਾਣੀ ਫਿਰ।
ਸਰਕਾਰ ਨੇ ਹਲੇ ਤੱਕ ਉਸ ਪਰਿਵਾਰ ਨੂੰ ਕੋਈ ਸਹਾਇਤਾ ਦੇਣ ਦਾ ਐਲਾਨ ਨਹੀਂ ਕੀਤਾ, ਉਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ ਹੱਕ ਬਣਦਾ ਜੀ, ਉਹਦੇ ਕਿਹੜਾ ਇੱਥੇ ਖੇਤ ਬੀਜੇ ਸੀ ਜਾਂ ਉਹਦੇ ਨਾਲ ਕਿਹੜਾ ਇੱਥੇ ਜ਼ਮੀਨਾਂ ਸੀਗੀਆਂ, ਜਿਹੜੀ ਇੱਕ ਆਪਦੀ ਨੌਕਰੀ ਦੀ ਕਰਕੇ ਉਹ ਆਇਆ, ਉਹ 10-11 ਹਜ਼ਾਰ ਰੁਪਏ ਦੀ ਨੌਕਰੀ ਲੈਂਦਾ ਸੀ ਵਿਚਾਰਾ। ਉਹਦੇ ਕੋਲੇ ਕੋਈ ਪ੍ਰਬੰਧ ਨਹੀਂ ਸੀਗਾ ਕੋਈ। ਇੱਥੇ ਸਾਡੇ ਜਿੰਨੇ ਕੁ ਚਾਰ ਪੰਜ ਮੁੰਡੇ ਸਾਡੇ ਨਾਲ ਦੇ ਪਿੰਡ ਦੇ ਭੱਜੇ ਵੀ ਉੱਥੋਂ। ਉਹ ਵਿਚਾਰਾ ਕੁਦਰਤੀ ਉਹਦੀ ਕਿਸਮਤ ਉਹਨੂੰ ਲੈ ਗਈ ਉਹਦੀ। ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦੀ ਕੋਈ ਵੀ ਉਹਨੂੰ ਸਹੂਲਤ ਨਹੀਂ ਸੀਗੀ, ਕੋਈ ਵੀ ਕੁਝ ਨਹੀਂ ਸੀ। ਉਹ ਵਿਚਾਰਾ ਬੁਰੀ ਹਾਲਤ ਨਾਲ ਜਿਵੇਂ ਬਚਾ ਜਿੰਨਾ ਕੁ ਉਹ 20 ਕੁ ਦਿਨ ਉਹਨੇ ਕੱਢੇ ਆ, ਉਹ ਵੀ ਬਸ ਸੰਗਤਾਂ ਦੇ ਸਹਿਯੋਗ ਨਾਲ ਉਹਨੇ ਵਿਚਾਰੇ ਨੇ ਕੱਢੇ ਆ। ਕੋਈ ਉਹਦੀ ਮੁੜ ਕੇ ਸਰਕਾਰ ਵੱਲੋਂ ਸਾਰ ਨਹੀਂ ਲਈ ਗਈ।
ਇਲਾਜ ਵਾਸਤੇ ਵੀ ਕੋਈ ਪੈਸਾ?
ਕੋਈ ਪੈਸਾ ਨਹੀਂ ਜੀ, ਕੋਈ ਉਹਦੀ ਹੈਲਪ ਨਹੀਂ ਕੀਤੀ ਗਈ। ਸਰਕਾਰ ਦਾ ਫਰਜ਼ ਬਣਦਾ ਉਹਨੂੰ ਉਹਦੀ ਬਣਦੀ ਜਿੰਨੀ ਕੁ ਹੈਗੀ ਹੈ ਬਹਾਦਰੀ ਦਾ ਪੁਰਸਕਾਰ ਦਿੱਤਾ ਜਾਵੇ, ਉਹਨੂੰ ਯਾਦ ਕੀਤਾ ਜਾਵੇ।
ਠੀਕ ਹੈ, ਠੀਕ ਹੈ। ਤੁਸੀਂ ਕੀ ਕਹੋਗੇ ਬਾਈ ਜੀ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਜਿਹੜਾ ਬੰਦਾ ਆਪਣੇ ਖਾਤਰ, ਸਾਡੀ ਖਾਤਰ ਮੱਚਿਆ ਜੀ, ਵੀ ਮਦਦ ਕਰੇ ਉਹਦੀ। ਹਾਂਜੀ, ਜਿੰਨੀ ਵੱਧ ਤੋਂ ਵੱਧ ਮਦਦ ਕਰੇ, ਨੌਕਰੀ ਦੇਵੇ ਉਸ ਪਰਿਵਾਰ ਨੂੰ।
ਠੀਕ ਹੈ।
ਹਾਂ, ਸਾਡੀ ਖਾਤਰ ਹੀ ਮੱਚਿਆ, ਉਹ ਕਿਹੜਾ ਆਪਦੀ ਖਾਤਰ ਮੱਚਿਆ ਜੀ।
ਹਾਂ, ਉਹਦਾ ਕੋਈ ਨਿੱਜੀ ਕੰਮ ਨਹੀਂ।
ਨਿੱਜੀ ਕੰਮ ਨਹੀਂ ਸੀਗਾ ਜੀ ਉਹਦਾ।
ਨਹੀਂ ਸੀ ਉਹਦਾ ਵਿਚਾਰੇ ਦਾ।
ਤੁਸੀਂ ਮਾਤਾ ਜੀ ਕੀ ਕਹੋਗੇ, ਭਗਵੰਤ ਮਾਨ ਜੀ ਨੂੰ ਕੀ ਅਪੀਲ?
ਅਸੀਂ ਇਹੀ ਕਹਾਂਗੇ ਜੀ, ਉਹਨੂੰ ਨੌਕਰੀ ਉਹਨਾਂ ਦੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ, ਉਹਦਾ ਖਰਚਾ ਵੀ ਦੇਣਾ ਚਾਹੀਦਾ।
ਨੌਕਰੀ ਤਾਂ ਉਹ ਦੇਣ ਲੱਗੇ ਆ, ਕੱਚੀ ਨੌਕਰੀ ਵੀ ਉਹਦੇ ਵਾਂਗੂ ਹੀ।
ਕੱਚੀ ਨਹੀਂ, ਪੱਕੀ ਦੇਣ ਜੀ।
10 11,000 ਤੇ ਨੌਕਰੀ ਤਾਂ ਦੇਣ।
ਨਹੀਂ ਜੀ, ਪੱਕੀ ਚਾਹੀਦੀ ਆ। ਸਾਡੇ ਮਾਰੇ ਨੇ ਉਹਨੇ ਸ਼ਹੀਦ ਹੋਇਆ ਉਹ। ਜੇ ਉਹ ਨਾ ਹੁੰਦਾ, ਕੀ ਪਤਾ ਸਾਡੇ ਘਰਾਂ 'ਚ ਹੀ ਅੱਗ ਪੈ ਜਾਂਦੀ ਆ ਕੇ ਸਾਡੇ ਘਰ ਵੀ ਮੱਚ ਜਾਂਦੇ ਆ। ਨਾਲ ਮੇਰਾ ਬਾਲਣ ਪਿਆ, ਨਾਲ ਹੀ ਬਾਲਣ ਮੱਚਣਾ ਸੀ, ਨਾਲ ਹੀ ਗਾਂਹ ਦੀ ਗਾਂਹ ਤਾਰਾਂ ਨੂੰ ਅੱਗ ਲੱਗ ਕੇ ਮੱਚਣਾ ਸੀ।
ਕਰੋੜ ਰੁਪਈਆ ਵੀ ਦੇਣ।
ਉਹਨੂੰ ਪੈਸੇ ਵੀ ਚਾਹੀਦੇ ਆ।
ਕਰੋੜ ਰੁਪਈਆ ਵੀ
ਸੇਵਾ, ਹਾਂ, ਜਿੰਨੀ
ਹਾਂ, ਜੋ ਸਰਕਾਰ ਵੱਲੋਂ ਸ਼ਹੀਦਾਂ ਲਈ ਰੱਖੀ ਗਈ ਰਾਸ਼ੀ 1 ਕਰੋੜ ਰੁਪਈਆ, ਉਹ ਵੀ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਜੀ ਉਹਨੂੰ, ਹਾਂ।
ਕਿਉਂਕਿ ਉਹ ਤਾਂ ਮਾਂ ਪਿਓ ਤੇ ਉਹਦਾ ਨਾਨਾ ਜੀ ਨੇ ਪਾਲਿਆ ਸੀਗਾ ਉਹ ਵੀ
ਨਾ ਨਾ, ਬਹੁਤ ਸਾਨੂੰ ਦੁਖੀ ਆ ਜੀ, ਸਾਨੂੰ ਦੁੱਖ ਇਸ ਗੱਲ ਦਾ ਬਹੁਤ ਆਇਆ। ਮੈਂ ਇੱਥੇ ਤਾਂ ਵੇਖਿਆ ਨਹੀਂ ਗਿਆ ਗਾ ਮੁੰਡਾ। ਮੈਂ ਤਾਂ ਬਹੁਤ ਇੱਥੇ ਮੈਂ ਤਾਂ ਕਹਾਂ ਵੀ ਕਿਹਾ ਉਹ ਜਦੋਂ ਕਹਿੰਦਾ ਹਾਏ ਉਹ ਮੈਨੂੰ ਬਚਾ ਲਓ, ਹਾਏ ਮੈਨੂੰ ਬਚਾ ਲਓ, ਪਰ ਕੋਈ ਵਾਹ ਨਹੀਂ ਚੱਲੀ ਸਾਡੀ ਇੱਥੇ। ਜੇ ਸਾਡੇ ਕੋਲ ਕੁਝ ਹੁੰਦਾ, ਸਾਡਾ ਡਾਕਟਰ ਵੀ ਪਿੰਡ 'ਚ ਹੁੰਦਾ, ਅਸੀਂ ਡਾਕਟਰ ਵੀ ਸੱਦ ਕੇ ਉਹਨੂੰ ਦਵਾਈ ਬੂਟੀ ਮਾੜੀ ਮੋਟੀ ਦਵਾ ਦੇ। ਸਾਡੇ ਪਿੰਡ ਡਾਕਟਰ ਵੀ ਹੈ ਹੀ ਨਹੀਂਗਾ ਜੀ ਕੋਈ ਇਸ ਗੱਲ ਦਾ। ਹਾਂ, ਪਿੰਡ ਛੋਟਾ ਕਰਕੇ ਆ। ਐਵੇਂ ਕਹਾਂ ਕੋਈ ਉਹ ਕਹਿੰਦੇ ਵੀ ਪਿੰਡ ਦੇ ਨੇ ਮਦਦ ਨਹੀਂ ਕੀਤੀ, ਪਿੰਡ ਦੇ ਨੇ ਜਿੰਨੀ ਕਿ ਜੋਕਰੇ ਸੀ ਉਨੀ ਕੁ ਮਦਦ।
ਇੱਕ ਜਿਨ੍ਹਾਂ ਨੇ ਵੇਖਿਆ ਬਾਈ ਜੀ, ਉਹਦੇ ਕੀ ਵਰਦੀ ਪਾਈ ਸੀਗੀ, ਤੁਹਾਨੂੰ ਕਿਸੇ ਨੂੰ ਪਤਾ ਹੋਵੇ?
ਨਹੀਂ ਜੀ, ਵਰਦੀ ਨਹੀਂ ਪਾਈ ਸੀ।
ਟੀ-ਸ਼ਰਟ ਵਗੈਰਾ ਹੀ ਸੀ, ਦੱਸ ਦਿਓ।
ਟੀ-ਸ਼ਰਟ ਵਗੈਰਾ, ਬੂਟ ਵਗੈਰਾ ਸੀਗੇ, ਪੈਂਟ ਸੀਗੀ, ਇਹੋ ਜਿਹੀਆਂ ਬਸ ਅੱਜ ਜਿਵੇਂ ਆਪਾਂ ਸਧਾਰਨ ਕੱਪੜਿਆਂ ਚ ਰਹਿੰਦੇ, ਇਹੋ ਚੀਜ਼ ਸੀ, ਵਰਦੀ ਹੈ ਨਹੀਂ।
ਵਰਦੀ ਹੈ ਨਹੀਂ ਨਹੀਂ, ਵਰਦੀ ਹੈ ਨਹੀਂ ਸੀ ਜੀ।
ਵਰਦੀ ਨਹੀਂ ਪਾਈ।
ਉਹਦੇ ਨਾਲ ਦੇ ਜਿਹੜੇ ਹੋਰ ਮੁੰਡੇ ਸੀ, ਉਹਨਾਂ ਦੇ ਕਿਸੇ ਦੇ ਵੇਖੀ ਹੋਵੇ ਵਰਦੀ?
ਉਹਨਾਂ ਦੇ ਵੀ ਹੈ ਨਹੀਂ ਸੀ।
ਕਿਸੇ ਦੇ ਵੀ ਹੈ ਨਹੀਂ ਸੀ।
ਉਹ ਮੁੰਡਾ ਜਿਹੜਾ ਡਰਾਈਵਰ ਸੀ, ਉਹਦੇ ਲੀੜੇ ਪਾਏ ਸੀ ਬਸ।
ਉਹਨਾਂ ਦੇ ਵਰਦੀ ਹੈ ਨਹੀਂ ਸੀ। ਗੱਡੀ ਵਾਲਾ ਡਰਾਈਵਰ ਦਾ ਹੀ ਵਰਦੀ ਹੈ ਨਹੀਂ ਸੀ।
ਉਹਦੇ ਵੀ ਵਰਦੀ ਹੈ ਨਹੀਂ ਸੀ ਜੀ।
ਸੋ ਤੁਸੀਂ ਸੁਣੀ ਗੱਲ ਜੋ ਨਗਰ ਨਿਵਾਸੀਆਂ ਨੇ ਕਿਹਾ, ਪਿੰਡ ਮਹਿਮੇਵਾਲਾ ਦੇ ਵਾਸੀਆਂ ਨੇ ਕਿਹਾ ਹੈ ਕਿ ਗਗਨਦੀਪ ਸਿੰਘ ਆ, ਉਹ ਸਾਡੇ ਲਈ ਸ਼ਹੀਦ ਹੋਇਆ, ਸਾਨੂੰ ਬਚਾਉਂਦਾ ਹੋਇਆ ਸ਼ਹੀਦ ਹੋਇਆ, ਨਹੀਂ ਤਾਂ ਇਸ ਪਿੰਡ ਦੇ ਵਿੱਚ ਅੱਗ ਪੈ ਜਾਂਦੀ ਤਾਂ ਪਤਾ ਨਹੀਂ ਹੋਰ ਕਿੰਨੇ ਲੋਕ ਮਰਦੇ। ਔਰ ਉਹਨਾਂ ਨੇ ਸਰਕਾਰ ਤੋਂ ਇਹ ਗੱਲ ਦੀ ਮੰਗ ਵੀ ਕੀਤੀ ਹੈ ਇਸ ਪਿੰਡ ਵਾਸੀਆਂ ਨੇ ਕਿ ਗਗਨਦੀਪ ਨੂੰ ਉਹਦੀ ਸ਼ਹੀਦੀ ਦਾ ਬਣਦਾ ਪੁਰਸਕਾਰ ਦਿੱਤਾ ਜਾਵੇ, ਉਹਨੂੰ ਜੋ ਵੀ ਪਹਿਲੀ ਗੱਲ ਤਾਂ ਸ਼ਹੀਦ ਮੰਨਿਆ ਜਾਵੇ ਤੇ ਉਸ ਤੋਂ ਬਾਅਦ ਸ਼ਹੀਦਾਂ ਵਾਸਤੇ ਜੋ ਕੁਝ ਵੀ ਰਾਖਵਾਂ ਰੱਖਿਆ ਜਾਂਦਾ ਸਰਕਾਰ ਵੱਲੋਂ, ਜਿਸ ਤਰ੍ਹਾਂ ਪੱਕੀ ਨੌਕਰੀ ਤੇ 1 ਕਰੋੜ ਰੁਪਈਆ, ਤੇ ਇਸ ਤੋਂ ਇਲਾਵਾ ਵੀ ਜੇਕਰ ਪਿੰਡ ਦੇ ਵਿੱਚ ਕੋਈ ਉਹਦੀ ਯਾਦ ਵਗੈਰਾ ਵੀ ਬਣ ਸਕਦੀ ਹੈ ਤਾਂ ਉਹ ਵੀ ਸਰਕਾਰ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਨੌਜਵਾਨ ਆ ਜਿਹੜੇ ਉਹ ਸਾਡੇ ਸਮਾਜ ਦੇ ਨੌਜਵਾਨਾਂ ਲਈ ਇੱਕ ਚਾਨਣ ਮਨਾਰੇ ਦੇ ਤੌਰ ਤੇ ਕੰਮ ਕਰਦੇ ਆ, ਉਹਨਾਂ ਨੂੰ ਰਾਹ ਦਿਖਾਉਂਦੇ ਆ, ਉਹਨਾਂ ਦੇ ਅੰਦਰ ਇੱਕ ਜਜ਼ਬਾ ਭਰਦੇ ਆ ਕੰਮ ਕਰਨ ਦਾ, ਸ਼ਹੀਦੀਆਂ ਪ੍ਰਾਪਤ ਕਰਨ ਦਾ, ਜੋ ਕਿ ਪੰਜਾਬ ਦਾ ਇਤਿਹਾਸ ਰਿਹਾ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ।